ਆ ਕਾਂਗਰਸ 'ਚ ਪਾਇਆ ਹੋਇਆ ਹੈ।
ਹਾਂਜੀ।
ਕੈਸੇ ਲੱਗ ਰਿਹਾ ਹੈ?
ਸਰ ਸਰ, ਅਮਰਪੁਰਾ ਰਹਿੰਦੇ ਹਾਂ ਬਠਿੰਡੇ 'ਚ।
ਆਪਣੇ ਪਿੰਡ, ਕਿਹੜਾ ਪਿੰਡ ਹੈ ਤੁਹਾਡਾ? ਸਾਰੇ ਅਮਰਪੁਰੇ ਦੇ?
ਹਾਂਜੀ।
ਕੈਸੇ ਲੱਗ ਰਿਹਾ ਅਮਰਪੁਰਾ?
ਵਧੀਆ ਜੀ।
ਜਿੱਤਾਂਗੇ ਆਪਾਂ?
ਹਾਂਜੀ, ਸ਼ੋਰ।
ਸ਼ੋਰ। ਔਰ ਨਾਲ ਦੇ ਪਿੰਡ?
ਮੇਰਾ ਦਾਦਾ ਵੀ ਇੱਥੇ ਅਮਰ ਉੱਥੇ ਕਹਿੰਦੇ ਕਾਂਗਰਸ ਵਾਲੀ ਹੈ।
ਕਿੱਥੇ?
ਕਾਂਗਰਸ ਸਿੰਘ ਰਾਠੌੜ ਜੀ।
ਕਾਂਗਰਸ ਵਾਲੀ ਹੈ।
ਅੱਛਾ,
ਕੇਰ ਸਿੰਘ।
ਸੋ ਸਾਰੇ ਨਾਲ ਦੇ ਪਿੰਡ ਉਹ ਵੀ ਠੀਕ ਨੇ?
ਹਾਂਜੀ, ਸਾਰੇ ਅਮਰਪੁਰ ਵਾਲੇ ਸਾਰੇ ਉਹਨਾਂ ਨੂੰ ਪਾਵਾਂਗੇ ਜੀ, ਮਨਪ੍ਰੀਤ ਬਾਦਲ।
ਮਨਪ੍ਰੀਤ ਬਾਦਲ। ਔਰ ਹੋਰ ਜਿਹੜੇ ਗੁਆਂਢ ਦੇ ਪਿੰਡ ਨੇ?
ਗੁਆਂਢ ਦੇ ਪਿੰਡ ਜੀ, ਇੱਕ ਕਹਿੰਦੇ ਇੱਕ ਸੰਜੇ ਨਗਰ, ਦੀਪ ਨਗਰ, ਸਾਰੇ ਜੀ ਜਿੰਨੇ ਨੇ ਸਾਰੇ ਹੀ।
ਆਪਣੇ ਨਾਲ ਨੇ। ਹਾਂ, ਚਲੋ ਬੇਟਾ, ਸ਼ਾਬਾਸ਼।
ਹਾਂਜੀ।
ਹੁਣ ਕਿਸੇ ਨੂੰ ਗੜਬੜ ਨਾ ਕਰਨ ਦੇਣਾ, ਕੱਲ੍ਹ ਦਾ ਦਿਨ ਹੈ, ਬਾਅਦ ਪਵਾ ਦੇਣਾ ਵੋਟਾਂ।
ਨਾ ਨਾ, ਜਿਤਾ ਕੇ ਭੇਜਾਂਗੇ ਐਤਕੀ ਪੂਰੀ
ਹਾਂਜੀ।
ਐਕਟਿਵ
ਸਰਕਾਰ ਤੁਹਾਡੀ ਬਣਾਵਾਂਗੇ ਜੀ, ਤੁਹਾਨੂੰ ਮੁੱਖ ਮੰਤਰੀ।
ਉਹ ਬੇਟਾ, ਕਿੱਦਾਂ ਕੀ ਪੜ੍ਹ ਰਹੇ ਹੋ ਤੁਸੀਂ ਸਾਰੇ?
ਤੁਹਾਨੂੰ ਮੁੱਖ। ਹਾਂਜੀ।
ਹਾਂਜੀ, ਪੜ੍ਹਦੇ।
ਕੀ ਕਰ ਰਹੇ ਹੋ?
ਸਰ
ਮੈਂ 10th ਚ ਆਇਆ ਜੀ।
ਹਾਂਜੀ, 10th।
10th।
ਤੁਸੀਂ ਸਾਰੇ 10th?
ਨਹੀਂ, ਮੈਂ ਨਾਈਨਥ 'ਚ ਹਾਂ ਜੀ।
9th। ਕਿੱਥੇ ਪੜ੍ਹਦੇ ਹੋ?
Sir, MIG
MHG school.
ਅੱਛਾ, ਉਹ ਚਲ, ਕੀ ਕਰਨਾ ਹੈ ਤੁਸੀਂ ਫਿਰ ਪੜ੍ਹ ਕੇ?
ਸਰ, ਨੌਕਰੀ ਲੱਗਣਾ ਜੀ।
ਸਰ, ਪੜ੍ਹ ਕੇ ਨੌਕਰੀ ਸਰਕਾਰੀ।
ਕਿਹੜੀ ਨੌਕਰੀ?
ਕਿਸੇ ਮਹਿਕਮੇ 'ਚ ਕੋਈ ਨਾ
ਸਰਕਾਰੀ ਨੌਕਰੀ।
ਪੁਲਿਸ।
ਸਰਕਾਰੀ। ਕੋਈ ਇੰਜੀਨੀਅਰ ਨਹੀਂ ਬਣਨਾ ਚਾਹੁੰਦਾ, ਕੋਈ ਡਾਕਟਰ ਨਹੀਂ ਬਣਨਾ ਚਾਹੁੰਦਾ ਤੁਹਾਡੇ ਵਿੱਚੋਂ?
ਸਰ, ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਹਾਂ ਜੀ।
ਪੰਜਾਬ ਦੀ ਸੇਵਾ, ਚਲੋ ਚੰਗੀ ਗੱਲ ਹੈ, ਵੈਰੀ ਗੁੱਡ। ਓਕੇ ਬੇਟਾ, ਬੜੀ ਖੁਸ਼ੀ ਹੈ। ਕੱਲ ਵੋਟਾਂ ਕਢਾ ਲੈਣਾ, ਕਿਸੇ ਨੂੰ ਘਰੇ ਨਾ ਬਹਿਣ ਦੇਣਾ।
ਪੂਰੀਆਂ ਜੀ। ਨਾ ਨਾ।
ਠੀਕ ਹੈ ਜੀ।
ਹਾਂ, ਚੰਗਾ, ਓਕੇ।